ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਤੁਹਾਨੂੰ ਪਤਾ ਹੀ ਹੈ, ਆਪਾਂ ਪੰਜਾਬੀ ਉਲੰਪਿਆਡ ਦੀ ਤਿਆਰੀ ਵਾਸਤੇ ਤੁਹਾਡੀ ਜਿਹੜੀ ਪੰਜਾਬੀ ਉਲੰਪਿਆਡ ਦੀ ਪੁਸਤਕ ਹੈ, ਉਸ ਵਿੱਚ ਮੇਨ ਮੇਨ ਜਿਹੜੇ ਕੁਐਸਚਨ ਨੇ, ਉਹਨਾਂ ਦੇ ਸੰਬੰਧੀ ਤੁਹਾਨੂੰ ਵੀਡੀਓ ਅਪਲੋਡ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆ ਰਿਹਾ ਹੋਵੇਗਾ। ਜੇ ਤੁਹਾਨੂੰ ਸਮਝ ਆਉਂਦਾ ਤਾਂ ਲਾਈਕ ਕਰ ਦਿਆ ਕਰੋ। ਅੱਜ ਆਪਾਂ ਪੁੱਤਰ ਪੱਤਲ ਦੇ ਬਾਰੇ ਪੜ੍ਹਾਂਗੇ। ਆਪਾਂ ਜਿਹੜੇ ਪੰਜਾਬੀ ਸੱਭਿਆਚਾਰ ਵਿੱਚ ਰਸਮ ਰਿਵਾਜ ਨੇ, ਆਪਾਂ ਪੜ੍ਹਾਂਗੇ ਅੱਜ ਪੱਤਲ। ਇਹ ਵਿਆਹ ਨਾਲ ਸੰਬੰਧਿਤ ਹੁੰਦੀ ਹੈ ਪੁੱਤਰ ਪਹਿਲਾਂ, ਠੀਕ ਹੈ। ਜੰਝ ਬੰਨ੍ਹਣ ਦਾ ਰਿਵਾਜ ਮਲਵਈ ਪੰਜਾਬੀ ਸਮਾਜ ਵਿੱਚ ਆਮ ਰਿਹਾ ਹੈ। ਇਹ ਪੁਰਾਣੇ ਸਮੇਂ ਦੀ ਗੱਲ ਹੈ ਵੀ ਪੱਤਲ ਉਸ ਟਾਈਮ ਹੁੰਦੀ ਸੀ ਇਹ ਰਸਮ। ਇਹਦੇ ਵਿੱਚ ਕਿਸੇ ਜੰਝ ਨੂੰ ਬੰਨ੍ਹ ਦਿੱਤਾ ਜਾਂਦਾ ਸੀ। ਜਿੰਨਾ ਟਾਈਮ ਜਿਹੜੀ ਉਹਦੇ ਨਾਲ ਸੰਬੰਧਿਤ ਔਰਤ ਜਿਹੜੀ ਪੱਤਲ ਨੂੰ ਬੰਨ੍ਹਦੀ ਸੀ, ਜਿਹੜੇ ਮੁੰਡੇ ਵਾਲੇ ਹੁੰਦੇ ਸੀ ਉਹਨਾਂ ਨੇ ਉਹ ਪੱਤਲ ਖੋਲ੍ਹਣੀ ਹੁੰਦੀ ਸੀ। ਜਿੰਨਾ ਟਾਈਮ ਪੱਤਲ ਨਹੀਂ ਸੀ ਖੁੱਲ੍ਹਦੀ, ਕੋਈ ਵੀ ਖਾਣਾ ਨਹੀਂ ਸੀ ਖਾ ਸਕਦਾ। ਜੰਝ ਬੰਨ੍ਹਣ ਦਾ ਰਿਵਾਜ ਮਲਵਈ ਪੰਜਾਬ ਸਮਾਜ ਵਿੱਚ ਆਮ ਰਿਹਾ। ਪੱਤਲ ਇੱਕ ਤਰ੍ਹਾਂ ਦਾ ਕਾਵਿ ਰੂਪ ਮੁਕਾਬਲਾ ਧੀ ਵਾਲੀ ਧਿਰ ਦੀ ਕੋਈ ਚਾਦਰ, ਇਹ ਯਾਦ ਰੱਖਣਾ, ਧੀ ਵਾਲੀ ਧਿਰ ਦੁਆਰਾ ਪੱਤਲ ਬੰਨ੍ਹੀ ਜਾਂਦੀ ਸੀ ਅਤੇ ਜਿਹੜਾ ਜੰਝ ਦੇ ਮੁੰਡੇ ਵਾਲੀ ਸਾਈਡ ਤੋਂ ਹੁੰਦੇ ਸੀ, ਜਿਹੜੇ ਮੁੰਡੇ ਵਾਲੇ ਹੁੰਦੇ ਸੀ, ਉਹਨਾਂ ਦੁਆਰਾ ਪੱਤਲ ਖੋਲ੍ਹੀ ਜਾਂਦੀ ਸੀ। ਜੇ ਨਹੀਂ ਖੁੱਲ੍ਹਦੀ ਸੀ ਤਾਂ ਇਹ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਸੀ। ਅੱਗੇ ਪੁੱਤਰ ਛੰਦ ਪਰਾਗਾ। ਛੰਦ ਪਰਾਗਾ ਲਾੜੇ ਦੀ ਬੁੱਧੀ ਦੀ ਪ੍ਰੀਖਿਆ ਲੈਣ ਵਾਸਤੇ ਕਾਵਿ ਰੂਪ ਹੈ। ਇਹ ਲਾੜੇ ਦੀ ਬੁੱਧੀ ਪਰਖੀ ਜਾਂਦੀ ਵੀ ਕਿੱਦਾਂ ਦੀ ਬੁੱਧੀ ਵਾਲਾ ਗਾ। ਜਿਹੜਾ ਹੇਰਾ ਗਾ, ਹੇਰਾ ਨਿਰੋਲ ਕੀ ਹੈ? ਮਲਵਈ ਕਾਵਿ ਰੂਪ। ਇਹ ਵੀ ਯਾਦ ਰੱਖਣਾ, ਇਹ ਕੀ ਹੈ? ਮਲਵਈ ਕਾਵਿ ਰੂਪ ਹੈ। ਹੇਰਾ ਵਿਆਹ ਨਾਲ ਸੰਬੰਧਿਤ ਹੈ ਪੁੱਤਰ। ਇੱਦਾਂ ਗਾ ਹੇਰਾ, ਜਿਵੇਂ ਆਪਾਂ ਕਹਿ ਦਈਏ ਹਾਹੇ ਤੋਂ ਤੁਸੀਂ ਲਾ ਲਓ ਵੀ ਹਿੱਤ ਨਾਲ ਸੰਬੰਧਿਤ ਹੁੰਦਾ ਗਾ। ਇਹ ਆਪਣੇ ਖੂਨ ਦੇ ਰਿਸ਼ਤਿਆਂ ਨਾਲ ਜ਼ਿਆਦਾ ਸੰਬੰਧਿਤ ਹੁੰਦਾ, ਜਿਵੇਂ ਭੈਣ ਵੱਲੋਂ ਭਰਾ ਵਾਸਤੇ ਗਾਇਆ ਜਾਂਦਾ ਗਾ ਜਾਂ ਆਪਣੀਆਂ ਭੈਣਾਂ ਵਾਸਤੇ ਗਾਇਆ ਜਾਂਦਾ। ਕਈ ਵਾਰ ਇੱਦਾਂ ਵੀ ਹੁੰਦਾ ਵੀ ਕੋਈ ਆਪਣਾ ਰਿਸ਼ਤੇਦਾਰ ਵੀ ਖੂਨ ਵਾਲਾ ਰਿਸ਼ਤਾ ਨਹੀਂ ਹੁੰਦਾ, ਕਿਸੇ ਦੂਜੇ ਲਈ ਗਾਇਆ ਜਾਂਦਾ, ਉਹਦੇ ਵਿੱਚ ਵੀ ਪਿਆਰ, ਸਤਿਕਾਰ ਅਤੇ ਪ੍ਰਸ਼ੰਸਾ ਦੇ ਭਾਵ ਨਜ਼ਰ ਆਉਂਦੇ ਨੇ। ਠੀਕ ਹੈ ਪੁੱਤਰ। ਹੇਰਾ ਕੀ ਨਿਰੋਲ ਮਲਵਈ ਕਾਵਿ ਰੂਪ ਹੈ। ਵਿਆਹ ਨਾਲ ਸੰਬੰਧਿਤ ਵੱਖ ਮੌਕੇ 'ਤੇ ਔਰਤ ਵੱਲੋਂ ਚਾਇਆ ਜਾਂ ਇਸ ਨੂੰ ਦੋਹਾ ਵੀ ਕਹਿੰਦੇ ਆ। ਇਹ ਵੀ ਯਾਦ ਰੱਖਣਾ, ਜਿਹੜਾ ਹੇਰਾ ਗਾ ਉਸਨੂੰ ਦੋਹਾ ਵੀ ਕਹਿੰਦੇ ਹਨ। ਇਹਦੇ ਵਿੱਚ ਕੀ ਹੈ? ਭੈਣ ਵੱਲੋਂ ਵੀਰ ਨੂੰ ਜਾਂ ਭੈਣਾਂ ਨੂੰ ਸੰਬੰਧਿਤ ਹੋ ਸਕਦਾ, ਅੰਤਾਂ ਦਾ ਮੋਹ ਨਜ਼ਰ ਆਉਂਦਾ। ਠੀਕ ਹੈ, ਇਹ ਆਪਾਂ ਸਮਝਾ ਚੁੱਕੇ ਹਾਂ ਤੁਹਾਨੂੰ। ਕੋਈ ਔਰਤ ਦੂਜੀ ਔਰਤ ਨੂੰ ਸੰਬੋਧਿਤ ਕਰਦੀ, ਉਸ ਵਿੱਚ ਖੂਨ ਦਾ ਰਿਸ਼ਤਾ ਨਾ ਵੀ ਹੋਵੇ, ਫਿਰ ਵੀ ਪਿਆਰ ਅਤੇ ਸਤਿਕਾਰ ਉਹਦੇ ਵਿੱਚ ਹੁੰਦਾ। ਅਤੇ ਇਹ ਯਾਦ ਰੱਖਣਾ ਪੁੱਤਰ, ਹੇਰਾ ਵਿੱਚ ਹੇਰਾ ਨੂੰ ਦੋਹਾ ਵੀ ਕਿਹਾ ਜਾਂਦਾ। ਅੱਗੇ ਪੁੱਤਰ ਸਿੱਠਣੀਆਂ। ਗਾਲੀ ਗਲੋਚ ਅਤੇ ਮਖੌਲ ਵਾਲੇ ਗੀਤਾਂ ਨੂੰ ਸਿੱਠਣੀਆਂ ਕਹਿੰਦੇ ਆ। ਸਿੱਟ ਦਾ ਅਰਥ ਕੀ ਹੈ? ਮਸ਼ਕਰੀ ਜਾਂ ਮਖੌਲ। ਠੀਕ ਹੈ ਪੁੱਤਰ, ਯਾਦ ਰੱਖਣਾ, ਸਿੱਟ ਦਾ ਅਰਥ ਹੈ ਮਸਕਰੀ ਜਾਂ ਮਖੌਲ ਹੁੰਦਾ ਹੈ। ਜਿਹੜਾ ਕਾਵਿ ਰੂਪ ਦੂਜੀ ਧਿਰ ਨੂੰ ਠਿੱਠ ਕਰਨ ਲਈ ਪ੍ਰਯੋਗ ਉਸ ਨੂੰ ਸਿੱਠਣੀਆਂ ਕਹਿੰਦੇ। ਤਾਂ ਸਿੱਠਣੀਆਂ ਤੁਸੀਂ ਯਾਦ ਰੱਖਣਾ ਵੀ ਇਹਦੇ ਵਿੱਚ ਕੀ ਹੈ? ਮਖੌਲ ਕੀਤੇ ਜਾਂਦੇ, ਮਸ਼ਕਰੀਆਂ ਕੀਤੀਆਂ ਜਾਂਦੀਆਂ ਨੇ, ਠੀਕ ਹੈ, ਦੂਜੇ ਨੂੰ ਤੰਗ ਕੀਤਾ ਜਾਂਦਾ। ਸਿੱਠਣੀਆਂ ਨਾਨਕਿਆਂ ਦੁਆਰਾ ਦਾਦਕਿਆਂ ਨੂੰ ਵੀ ਹੋ ਸਕਦੀਆਂ ਨੇ ਜਾਂ ਵੀ ਕੁੜੀ ਵਾਲਿਆਂ ਵੱਲੋਂ ਮੁੰਡੇ ਵਾਲਿਆਂ ਨੂੰ ਵੀ ਹੋ ਸਕਦੀਆਂ ਨੇ। ਠੀਕ ਹੈ। ਇਹ 'ਚ ਤਾਅਨੇ ਮਿਹਣੇ ਆਦਿ ਸ਼ਾਮਲ ਹੁੰਦੀ ਹੈ। ਪੁੱਤਰ, ਇਹ ਸਿੱਠਣੀਆਂ ਯਾਦ ਰੱਖਣੀਆਂ, ਗਾਲੀ ਗਲੋਚ ਤੇ ਮਖੌਲ ਨਾਲ ਸੰਬੰਧਿਤ ਹੁੰਦੀਆਂ ਨੇ। ਅੱਗੇ ਪੁੱਤ ਅਲੂਣੀਆਂ। ਇਹ ਕੀ ਆ? ਮਰ ਚੁੱਕੇ ਵਿਅਕਤੀ ਸੋਗ ਤੇ ਉਸਤਤ ਵਿੱਚ ਗਾਏ ਜਾਣ ਵਾਲੇ ਗੀਤ ਹੁੰਦੇ, ਇਹ ਸਮੂਹਿਕ ਹੁੰਦੀਆਂ ਨੇ। ਇਹ ਯਾਦ ਰੱਖਣਾ, ਕਈ ਵਾਰ ਕੁਐਸਚਨ ਆ ਜਾਂਦਾ, ਜਿਹੜੀ ਸਮੂਹਿਕ ਕਿਹੜਾ ਗਾਣ ਹੁੰਦਾ ਗਾ ਜਾਂ ਸਮੂਹਿਕ ਰੂਪ ਵਿੱਚ ਗਾਇਆ ਜਾਣ ਵਾਲਾ ਕਿਹੜਾ ਲੋਕ ਗੀਤ ਹੈ? ਸਮੂਹਿਕ ਰੂਪ ਵਿੱਚ ਗਾਇਆ ਜਾਣ ਵਾਲੀਆਂ ਕਿਹੜਾ ਲੋਕ ਗੀਤ ਆ? ਅਲੂਣੀਆਂ ਨੇ। ਸਮੂਹਿਕ ਰੂਪ ਵਿੱਚ ਜਿਹੜਾ ਮਰ ਚੁੱਕਿਆ ਬੰਦਾ ਹੁੰਦਾ ਗਾ, ਉਸ ਦੀ ਉਸਤਤ ਵਿੱਚ ਗਾਇਆ ਜਾਂਦਾ। ਮਤਲਬ ਕੀਰਨੇ ਵੀ ਮੌਤ ਨਾਲ ਸੰਬੰਧਿਤ ਹੁੰਦੇ ਨੇ। ਇਹ ਕੀ ਹੈ? ਵਿਛੜ ਚੁੱਕੇ ਦੇ ਕਾਰ ਵਿਹਾਰ ਦੀ ਉਸਤਤ ਕੀਤੀ ਵੀ ਤੁਸੀਂ ਇਹ ਕੰਮ ਕੀਤਾ ਸੀ, ਇੰਨਾ ਚੰਗਾ ਕੀਤਾ ਸੀ। ਕਾਰ ਵਿਹਾਰ ਹੁੰਦਾ ਪੁੱਤਰ ਜਿਹੜਾ ਕੰਮ ਆ, ਠੀਕ ਹੈ। ਜਿਹੜੇ ਕੀਰਨੇ ਹੁੰਦੇ ਉਹ ਸ਼ਿਕਾਇਤ ਦੇ ਲਹਿਜੇ ਨਾਲ ਗਾਏ ਜਾਂਦੇ ਵੀ ਤੁਸੀਂ ਛੱਡ ਕੇ ਚੱਲ ਗਏ, ਅਸੀਂ ਕਿੱਦਾਂ ਰਹਾਂਗੇ, ਇੱਦਾਂ ਦੇ। ਬਸ ਇੱਕ ਗੱਲ ਇਹ ਮੇਨ ਯਾਦ ਰੱਖਣੀ ਹੈ ਤੁਸੀਂ, ਅਲੂਣੀ ਸਮੂਹਿਕ ਹੁੰਦੀ ਹੈ ਅਤੇ ਕੀਰਨੇ ਵਿਅਕਤੀਗਤ ਹੁੰਦੀ। ਇਹ ਪੁੱਤਰ ਜ਼ਰੂਰ ਯਾਦ ਰੱਖਣਾ, ਅਲੂਣੀ ਸਮੂਹਿਕ ਹੁੰਦੀ ਹੈ ਅਤੇ ਕੀਰਨਾ ਵਿਅਕਤੀਗਤ ਹੁੰਦਾ। ਅੱਗੇ ਪੁੱਤਰ ਸੱਦ। ਸੱਦ ਵੀ ਮੌਤ ਨਾਲ ਸੰਬੰਧਿਤ ਹੈ। ਸੱਦ ਅਰਥ ਸੱਦਣਾ। ਇਹ ਸੱਦ ਜਿਵੇਂ ਆਪਾਂ ਕਹਿੰਦੇ ਸੱਦ ਕੇ ਲਿਆਉਣਾ, ਠੀਕ ਹੈ। ਸੱਦਣਾ, ਬੁਲਾਉਣਾ, ਪੁਕਾਰਨਾ ਜਾਂ ਹਾਕਾਂ ਮਾਰਨੀ ਹੈ। ਜਿਹੜੇ ਵਿਛੜ ਚੁੱਕਿਆ ਹੁੰਦਾ ਵਿਅਕਤੀ, ਉਹਨੂੰ ਉੱਚੀ ਉੱਚੀ ਪੁਕਾਰਿਆ ਜਾਂਦਾ ਗਾ ਸੱਦ ਦੇ ਰੂਪ ਵਿੱਚ। ਇਹ ਵੀ ਯਾਦ ਰੱਖਣਾ ਪੁੱਤਰ, ਗੁਰੂ ਗ੍ਰੰਥ ਸਾਹਿਬ ਵਿੱਚ ਮਲਾਰ ਰਾਗ ਦੇ ਅੰਤਰਗਤ ਸੱਦ ਕਾਵਿ ਰੂਪ, ਮਲਾਰ ਰਾਗ ਦੇ ਵਿੱਚ ਸੱਦ ਮਿਲਦਾ ਗੁਰੂ ਗ੍ਰੰਥ ਸਾਹਿਬ ਵਿੱਚ। ਅੱਗੇ ਪੁੱਤਰ ਬੋਲੀ। ਬੋਲੀ ਨੂੰ ਕਈ ਗੀਤ ਵੀ ਕਹਿੰਦੇ, ਪਰ ਬੋਲੀ ਕੀ ਉਹ ਪਾਈ ਜਾਂਦੀ ਹੈ ਅਤੇ ਗੀਤ ਗਾਇਆ ਜਾਂਦਾ ਹੈਗਾ, ਠੀਕ ਹੈ ਪੁੱਤਰ। ਅੱਗੇ ਆਪਾਂ ਸਮਝਾਉਂਦੇ ਹਾਂ ਤੁਹਾਨੂੰ, ਬੋਲੀ ਵੀ ਲੋਕ ਕਾਵਿ ਦਾ ਲੋਕ ਪ੍ਰਿਆ ਰੂਪ ਹੈ। ਬੋਲੀ ਨੂੰ ਵੀ ਲੋਕ ਗੀਤ ਦੇ ਅੰਤਰਗਤ, ਇਹਦਾ ਮਤਲਬ ਹੈ ਵੀ ਬੋਲੀ ਨੂੰ ਲੋਕ ਗੀਤ ਦੇ ਅੰਤਰਗਤ ਰੱਖਿਆ ਜਾਂਦਾ, ਇਸ ਨੂੰ ਗੀਤ ਹੀ ਕਹਿ ਲਿਆ ਜਾਂਦਾ, ਪਰ ਇਹਦੇ ਵਿੱਚ ਅੰਤਰੇ ਬੋਲੀ ਪਾਈ ਜਾਂਦੀ ਅਤੇ ਗੀਤ ਗਾਇਆ ਜਾਂਦਾ। ਅੱਗੇ ਪੁੱਤਰ ਆਰਤੀ। ਆਰਤੀ ਕੀ ਹੈ? ਧਾਰਮਿਕ ਭਾਵਨਾ ਨਾਲ ਜੁੜੀ ਹੁੰਦੀ ਹੈ, ਠੀਕ ਹੈ। ਇਹਦੇ ਵਿੱਚ ਆਪਣੀ ਈਸ਼ਵਰ ਵਾਸਤੇ, ਪਰਮਾਤਮਾ ਦੇ ਵਾਸਤੇ ਉਹਦੀ ਅਰਾਧਨਾ ਕੀਤੀ ਜਾਂਦੀ ਹੈ। ਥਾਲੀ ਵਿੱਚ ਜੋਤਾਂ ਲਾਈ ਜਾਂਦੀਆਂ, ਖੜਤਾਲਾਂ ਜਿਹੜੀ ਉਹ। ਅੱਗੇ ਪੁੱਤਰ ਭੇਟਾਂ। ਇਹ ਕੀ ਨੇ ਵੀ ਇਹ ਧਾਰਮਿਕ ਭਾਵਨਾ ਨਾਲ ਸੰਬੰਧਿਤ ਹੁੰਦੀਆਂ ਨੇ, ਜਿੱਦਾਂ ਦੁਰਗਾ ਮਾਂ ਸ਼ੇਰਾਂ ਵਾਲੀ ਦੇ ਉਸਤਤ ਵਿੱਚ ਗਾਇਆ ਜਾਣ ਵਾਲਾ ਕਾਵਿ ਰੂਪ ਹੈ। ਮੰਗਲਾਚਰਨ ਪੁੱਤਰ, ਇਹ ਧਿਆਨ ਨਾਲ ਪੜ੍ਹਨਾ, ਇਹਦੇ ਵਿੱਚੋਂ ਪੇਪਰ 'ਚ ਆ ਸਕਦਾ। ਕਿਸੇ ਵੀ ਕਾਰਜ, ਵਿਸ਼ੇਸ਼ ਕਰ ਪੁਰਾਤਨ ਸਮੇਂ ਵਿੱਚ ਕਵੀਸ਼ਰ ਕਵੀ ਲੋਕ ਆਪਣੀ ਰਚਨਾ ਦੇ ਸ਼ੁਰੂ ਵਿੱਚ ਰਚਨਾ ਦੀ ਸਫਲਤਾ ਲਈ ਜੋ ਇਸ਼ਟ ਈਸ਼ਵਰ ਦੀ ਅਰਾਧਨਾ ਕਰਦੇ। ਇਹਦੇ ਵਿੱਚ ਜਿਹੜੇ ਕਵੀ ਨੇ ਵੀ ਆਪਣੀ ਰਚਨਾਵਾਂ ਸਫਲ ਹੋ ਸਕੇ, ਇਸ ਕਰਕੇ ਪਹਿਲਾਂ ਕੀ ਹੈ, ਪਰਮਾਤਮਾ ਦੀ ਅਰਾਧਨਾ ਕਰਦੇ ਸੀ, ਉਸਨੂੰ ਮੰਗਲਾਚਰਨ ਕਿਹਾ ਜਾਂਦਾ। ਇੱਕ ਪੁੱਤਰ ਆਹ ਵੀ ਯਾਦ ਰੱਖਣਾ, ਅਰਬੀ ਫਾਰਸੀ ਵਿੱਚ ਇਸ ਨੂੰ ਹਾਮਦ ਕਹਿੰਦੇ ਨੇ। ਇਹ ਕੁਐਸਚਨ ਮੇਨ ਹੈ, ਅਰਬੀ ਫਾਰਸੀ ਵਿੱਚ ਇਸ ਨੂੰ ਹਾਮਦ ਕਿਹਾ ਜਾਂਦਾ। ਲੋਕ ਵਾਰਾਂ। ਅੱਗੇ ਪੁੱਤਰ ਲੋਕ ਵਾਰਾਂ, ਇਹ ਵੀਰ ਰਸੀ ਰੰਗਤ ਵਾਲਾ ਅਜਿਹਾ ਕਾਵਿ ਰੂਪ ਹੈ ਜਿਸ ਵਿੱਚ ਲੜਾਈ ਯੁੱਧ ਦਾ ਵਰਣਨ ਕੀਤਾ ਜਾਂਦਾ, ਠੀਕ ਹੈ ਪੁੱਤਰ। ਇਹ ਜ਼ਿਆਦਾਤਰ ਇਹ ਯਾਦ ਰੱਖਣਾ ਵੀ ਇਹ ਸਿਰਖੰਡੀ ਅਤੇ ਨਿਸ਼ਾਨੀ ਛੰਦ ਵਰਤੀ ਜਾਂਦੀ, ਇਹਦੇ ਵਾਸਤੇ ਸਿਰਖੰਡੀ ਅਤੇ ਨਿਸ਼ਾਨੀ ਛੰਦ ਦੀ ਵਰਤੋਂ ਕੀਤੀ ਜਾਂਦੀ, ਇਹ ਜ਼ਰੂਰ ਯਾਦ ਰੱਖਣਾ। ਅੱਗੇ ਪੁੱਤਰਾ ਵਾਰਾਂ ਵੀ ਪੜ੍ਹ ਲਿਓ ਤੁਸੀਂ, ਕਿਹਨੇ ਵਾਰਾਂ ਕਿਹੜੇ 'ਚ ਗੁਰੂ ਗੋਬਿੰਦ ਸਿੰਘ ਜੀ ਦੀ ਮੇਨ ਵਾਰ ਕੀ ਹੈ? ਚੰਡੀ ਦੀ ਵਾਰ, ਇਹ ਜ਼ਰੂਰ ਯਾਦ ਰੱਖਣੀ। ਅਤੇ ਇਹ 'ਚ ਛੰਦ ਯਾਦ ਰੱਖਣੇ, ਸਿਰਖੰਡੀ ਅਤੇ ਨਿਸ਼ਾਨੀ ਛੰਦ, ਇਹਨੂੰ ਅਰਬੀ ਫਾਰਸੀ ਵਿੱਚ ਹਮਦ ਕਿਹਾ ਜਾਂਦਾ, ਠੀਕ ਹੈ ਪੁੱਤਰ। ਹੁਣ ਆਪਾਂ ਅਭਿਆਸ ਦੇ ਪ੍ਰਸ਼ਨ ਕਰਦੇ ਹਾਂ।
ਵਿਆਹ ਵੇਲੇ ਮੁੰਡੇ ਦੇ ਘਰ ਗਾਏ ਜਾਣ ਵਾਲੇ ਗੀਤਾਂ ਨੂੰ ਕੀ ਕਹਿੰਦੇ ਆ? ਘੋੜੀਆਂ। ਠੀਕ ਹੈ ਪੁੱਤਰ, ਇਹ ਆਪਾਂ ਪਹਿਲਾਂ ਹੀ ਕਰ ਚੁੱਕੇ ਹਾਂ। ਗਹਿਰੀ ਤੁਕ ਵਾਲਾ ਲੋਕ ਗੀਤ ਕਿਹੜਾ? ਟੱਪਾ। ਅੱਗੇ ਪੁੱਤਰ, ਹੇਠ ਲਿਖਿਆ ਵਿੱਚੋਂ ਕਿਹੜਾ ਕਾਵਿ ਰੂਪ ਮੌਤ ਨਾਲ ਸੰਬੰਧਿਤ ਨਹੀਂ ਹੈਗਾ? ਸੱਦ, ਕੀਰਨੇ, ਸਿੱਠਣੀ। ਇਹਦੇ ਵਿੱਚ ਆਜੂ ਪੁੱਤਰ ਸਿੱਠਣੀਆਂ। ਬਾਲਪਣ ਦੀਆਂ ਖੇਡਾਂ ਨਾਲ ਸੰਬੰਧਿਤ ਲੋਕ ਕਾਵਿ ਕਿਹੜਾ ਹੈਗਾ? ਥਾਲ। ਅੱਗੇ ਪੁੱਤਰ, ਚੰਡੀ ਦੀ ਵਾਰ ਕਿਸ ਦੀ ਰਚਨਾ ਹੈ? ਇਹ ਕੁਐਸਚਨ ਮੈਂ ਤੁਹਾਡੇ ਲਈ ਛੱਡਿਆ, ਠੀਕ ਹੈ, ਤੁਸੀਂ ਦੱਸਣਾ ਵੀ ਚੰਡੀ ਦੀ ਵਾਰ ਕਿਸ ਦੀ ਰਚਨਾ ਹੈਗੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਕੱਲ੍ਹ ਨੂੰ ਆਪਾਂ ਅੱਗੇ ਬੁਝਾਰਤਾਂ ਪੜ੍ਹਾਂਗੇ ਪੁੱਤਰ। ਤੁਸੀਂ ਸਾਰਾ ਜਿੰਨਾ ਵੀ ਆਪਣੇ ਕਰਵਾਇਆ ਉਹਨੂੰ ਧਿਆਨ ਨਾਲ ਪੜ੍ਹਨਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਜਿੰਨਾ ਟਾਈਮ ਤੁਹਾਡੇ ਉਲੰਪੀਆਡ ਦਾ ਸਿਲੇਬਸ ਪੂਰਾ ਨਹੀਂ ਹੁੰਦਾ, ਹਰ ਰੋਜ਼ ਇੱਕ ਵੀਡੀਓ ਅਪਲੋਡ ਕਰਿਆ ਕਰਾਂਗੇ ਤੇ ਧਿਆਨ ਨਾਲ ਸੁਣਨਾ ਤੇ ਜੇ ਕਿਸੇ ਕੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ।